ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਐਕਸ ਐਮਪੀ ਸੁਸ਼ੀਲ ਰਿੰਕੂ ਜੀ ਭਾਜਪਾ ਦੀ ਸਮੁੱਚੀ ਟੀਮ ਦੇ ਨਾਲ ਰਵੀ ਬਸਰਾ ਜੀ ਦੇ ਘਰ ਪਹੁੰਚੇ ਨੇ, ਕਿਉਂਕਿ ਉਹਨਾਂ ਦੀ ਧੀ ਰਾਣੀ ਜੋ ਕਿ ਇੰਟਰਨੈਸ਼ਨਲ ਲੈਵਲ ਤੇ ਜੇਤੂ ਹੋ ਕੇ ਪੂਰੇ ਦੇਸ਼ ਦਾ ਨਾਮ ਬਣਾਇਆ ਹੈ। ਸੋ ਤੁਸੀਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ।
ਉਹਨਾਂ ਦੀ ਲੈਂਗੁਏਜ ਵਿੱਚ ਹੁੰਦਾ ਨਾ ਮੈਡਲ।
ਅੱਛਾ, ਇਹ ਉਹਨਾਂ ਨੇ ਆਪਣਾ ਦੇਣਾ ਹੁਣ ਅਲੱਗ ਤੋਂ?
ਹਾਂਜੀ ਹਾਂਜੀ।
ਅੱਛਾ, ਚਲੋ ਜੀ, ਹੋਰ ਮਿਹਨਤ ਕਰੋ, ਅਗਲੀ ਵਾਰੀ ਉਹਨੂੰ ਗੋਲਡ 'ਚ ਕਨਵਰਟ ਕਰੋ ਜੀ।
ਹਾਂਜੀ ਹਾਂਜੀ।
ਨਹੀਂ, ਹੋ ਜਾਣਾ, ਹੋ ਜਾਣਾ ਜੀ। ਮੈਂ ਤਾਂ ਉਹੀ ਗੱਲ ਕਰਦਾ ਵੀ ਬੱਚਾ ਮਿਹਨਤੀ ਹੋਵੇ ਤੇ ਫੈਮਿਲੀ ਸਪੋਰਟਿੰਗ ਹੋਵੇ ਨਾ, ਅਚੀਵਮੈਂਟ ਤਾਂ ਹੀ ਹੁੰਦੀ ਹੈ ਜੀ ਇਹ।
ਬਿਲਕੁਲ। ਗਾਂਹ ਹੋਰ ਮਿਹਨਤ ਕਰੂਗੀ ਗਾਂਹ।
ਨਹੀਂ ਨਹੀਂ।
ਏਸ਼ੀਅਨ ਗੇਮਸ ਵੀ ਹੋਣੀ ਆ 2020 ਦੇ ਵਿੱਚ।
ਏਸ਼ੀਅਨ ਚੈਂਪੀਅਨਸ਼ਿਪ ਆ, ਫਿਰ ਏਸ਼ੀਅਨ ਗੇਮਸ ਆਉਣੀਆਂ। ਉਸ ਤੋਂ ਬਾਅਦ ਓਲੰਪਿਕ ਵਗੈਰਾ ਚ।
ਹਾਂਜੀ। ਹਾਂਜੀ, ਆ ਜਾਓ।
ਆ ਜਾਓ ਢੀਂਗਰਾ ਸਾਹਿਬ।
ਇੰਡੀਆ ਦੇ ਨਾਲ ਜੁੜ ਗਿਆ ਨਾਮ।
ਹਾਂਜੀ।
ਵਰੋਨਿਕਾ ਇੰਡੀਆ ਆ ਗਿਆ ਲਿਖ ਕੇ, ਤਾਂ ਹੋਰ ਇਹ ਤੋਂ ਵੱਡੀ ਅਚੀਵਮੈਂਟ ਕੀ ਹੋ ਸਕਦੀ ਹੈ? Very well.
ਇਹ ਕਿੱਥੇ ਹੋਈ ਸੀ championship?
South Korea.
South Korea 'ਚ। ਕਿੰਨੇ ਦਿਨ ਲੱਗੇ ਹੋਏ ਉੱਥੇ?
ਉੱਥੇ 1 ਵੀਕ ਲੱਗਿਆ ਸੀ ਮੈਨੂੰ।
ਇਹ ਬੇਸਿਕਲੀ ਗੇਮ ਵੈਸੇ ਹੁੰਦੀ ਕਿੱਦਾਂ, ਕਰਾਟੇ ਦੀ ਤਰ੍ਹਾਂ ਹੀ ਹੁੰਦੀ ਜਾਂ?
ਇਹ ਵੀ ਜੁਡੋ ਵਾਂਗੂ ਸੇਮ ਹੁੰਦੀ ਹੈ।
ਜੁਡੋ ਆ?
ਹਾਂਜੀ।
ਰੂਲਸ ਵੱਖਰੇ ਵੱਖਰੇ ਆ?
ਹਾਂਜੀ, ਬਸ ਇੱਦਾਂ ਕਹਿ ਸਕਦੇ ਇਹਦੇ ਵਿੱਚ ਗਰਾਊਂਡ ਵਰਕ ਨਹੀਂ ਹੁੰਦਾ, ਜੁਡੋ 'ਚ ਗਰਾਊਂਡ ਵਰਕ ਹੁੰਦਾ, ਬਸ ਇੰਨਾ ਡਿਫਰੈਂਸ ਹੈ।
Ground work means?
Like ਜਿੱਦਾਂ ਹੋਲਡ, ਚੋਕ ਵਗੈਰਾ ਰੈਸਲਿੰਗ 'ਚ ਹੁੰਦੀਆਂ, ਸੇਮ ਉੱਦਾਂ ਹੀ।
ਜੂਡੋ 'ਚ ਜਿੱਦਾਂ ਨੀਚੇ ਸਿੱਟਣਾ ਹੁੰਦਾ ਹੈ।
ਹੋਲਡ ਕਰਨਾ।
ਹਾਂਜੀ, ਇਹ ਹੋਲਡ ਕਰਨਾ ਹੁੰਦਾ ਜੀ।
ਅੱਛਾ ਅੱਛਾ।
ਹਾਂਜੀ, ਉਹਦੇ ਪੁਆਇੰਟ ਮਿਲਦੇ।
ਤੁਹਾਡੀ ਟੀਮ ਉੱਥੇ ਬੱਚੇ ਹੋਰ ਵੀ ਆਰੀਆ ਸਕੂਲ ਜਾਂਦੇ ਨਾ ਪ੍ਰੈਕਟਿਸ ਕਰਨ ਤੁਹਾਡੇ ਜੂਡੋ ਦੇ ਹੀ ਹੋਣੇ?
ਆਹ ਸਕੂਲ ਦੇ ਨਹੀਂ।
ਨਹੀਂ, ਇਹ ਐਮਡੀ ਸਕੂਲ ਹੈ ਮਲਾਵੀ ਦੇ।
ਮਲਾਵੀ ਦੇ ਵੀ ਜਾਂਦੇ ਉੱਥੇ ਬੱਚੇ?
ਹਾਂਜੀ। ਸਵੇਰੇ ਹੁੰਦੀ 1.5 ਘੰਟਾ ਪ੍ਰੈਕਟਿਸ, ਸ਼ਾਮ ਨੂੰ ਹੁੰਦੀ ਹੈ।
ਉੱਥੇ ਸਕੂਲੇ ਹੋਰ ਵੀ ਬੱਚੇ ਆਉਂਦੇ ਆ ਨਾ?
ਹਾਂਜੀ, ਹਾਂਜੀ।
ਉਸ ਨਾਲ ਦੌੜਦੇ ਦੌੜਦੇ ਆ ਵੀ ਜ਼ਿਆਦਾ ਹੋ ਗਿਆ।
ਵਿੱਚ ਇਹਨੂੰ ਵੀ ਲੈ ਕੇ ਜਾਂਦੀ ਰਹੀ ਮੈਂ ਆਹ ਕੰਪੀਟੀਸ਼ਨ ਤੋਂ ਪਹਿਲੇ। ਦੁਪਹਿਰ ਨੂੰ ਵੀ ਜਾਂਦੀ ਸੀ 3 ਤੋਂ 5।
ਪਹਿਲਾਂ weight ਥੋੜਾ ਵੱਧ ਗਿਆ ਸੀ, ਫਿਰ ਮੇਨਟੇਨ ਕੀਤਾ।
ਪੇਰੈਂਟਸ ਦੀ ਮਿਹਨਤ ਬਹੁਤ ਜ਼ਿਆਦਾ।
ਮੈਂ ਤਾਂ ਕਿਹਾ ਪਰਿਵਾਰ
ਪੇਰੈਂਟਸ ਦੀ ਬਹੁਤ ਕੇਅਰ, ਬਹੁਤ ਕੇਅਰ ਕਰਨੀ ਪੈਂਦੀ ਪੇਰੈਂਟਸ।
ਵਿੱਚ ਹਫਤਾ ਰਹਿ ਗਿਆ ਸੀ, weight ਵੱਧ ਗਿਆ ਸੀ, ਫਿਰ ਕੰਟਰੋਲ ਕੀਤਾ।
ਫਿਰ
ਉਹ ਕਿਹਦਾ ਰੈਸਟ੍ਰਿਕਟਡ ਹੁੰਦਾ ਨਾ, ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਉੱਤੇ ਪੂਰਾ ਕੰਟਰੋਲ ਰੱਖਣਾ ਪੈਂਦਾ।
ਰੋਟੀ ਛੱਡਤੀ ਇਹਨੇ ਬਿਲਕੁਲ। ਹਾਂਜੀ। ਸਲਾਦ ਤੇ ਫਰੂਟ ਖਾ ਕੇ ਬਸ maintain ਕੀਤਾ ਜੀ।
ਡਾਈਟ ਵੀ ਉਹੀ ਚਾਹੀਦੀ ਹੈ।
ਹੁਣ ਫੇਰ ਉਦੋਂ ਦਾ ਮਿੱਠਾ ਖਾਈ ਜਾਂਦੀ ਹੈ ਜਿਹੜਾ ਹੁੰਦਾ ਸਾਰੇ।
ਨਹੀਂ, ਹੁਣ ਤਾਂ ਹੋਣਾ ਹੀ ਆ।
ਹੁਣ 17 ਨੂੰ ਫੇਰ ਮੈਚ ਆ।
ਚਲੋ। ਅੱਛਾ।
ਤੇ ਹੁਣ ਫੇਰ ਵੇਟ ਹੋ ਗਿਆ।
ਨਹੀਂ, ਚਲੋ ਤੁਸੀਂ ਆਪਣਾ ਫਿਜ਼ੀਕਲੀ ਧਿਆਨ ਦਿਓ ਰਾਜੇ ਆਪਣਾ ਆਪਣੇ ਆਪ ਨੂੰ। ਸਾਰੇ ਨੇ ਚਾਅ ਦੇ ਨਾਲ ਤਾਂ ਕਰਨਾ ਹੀ ਹੁੰਦਾ, ਪਰ ਤੁਸੀਂ ਜਿੰਨਾ ਅਵੋਇਡ ਕਰ ਸਕੋ ਉਹਨਾਂ
ਪਰ ਆਪ ਵੀ ਸ਼ੌਂਕ ਹੈ ਨਾ ਮਿੱਠਾ ਖਾਣ ਦਾ, ਫੇਰ ਖਾ ਲੈਂਦੀ ਆ।
ਚਲੋ ਠੀਕ ਆ, ਫਿਰ ਮੇਨਟੇਨ ਕਰੋ।
ਇਹ ਛੱਤੀਸਗੜ੍ਹ ਹੋਏ ਸੀਗੇ ਆਪਣੇ।
ਹਾਂਜੀ।
ਦਸੰਬਰ ਚ ਹੋਏ ਸੀ ਨਾ?
SDF।
ਉੱਥੇ ਸਿਲੈਕਸ਼ਨ ਹੋਈ ਸੀ ਇੰਟਰਨੈਸ਼ਨਲ ਲੈਵਲ ਤੇ।
ਓਕੇ।
ਫਿਰ 26 ਜਨਵਰੀ
ਚੰਡੀਗੜ੍ਹ ਕੀ ਸਟੇਟ ਕਰਵਾਉਂਦੀ ਉੱਥੇ ਜਾਂ ਕੋਈ ਕਲੱਬ ਕਰਵਾਉਂਦਾ?
ਸਕੂਲ ਵੱਲੋਂ ਹੀ ਹੁੰਦੇ ਆ ਤੇ ਗਵਰਨਮੈਂਟ ਵੱਲੋਂ ਟਰਾਇਲਸ।
ਸਾਨੂੰ ਤਾਂ ਸਕੂਲ ਹੀ ਲੈ ਕੇ ਜਾਂਦਾ।
ਗਵਰਨਮੈਂਟ ਫਿਰ ਕਰਦੀ ਹੋਣੀ ਨਾ ਅਸੈਸਮੈਂਟ ਕਰਦੀ ਹੋਣੀ ਵੀ ਕਿਹੜੇ ਕਿਹੜੇ ਬੱਚੇ।
ਕਿਉਂਕਿ ਜੇ ਪ੍ਰਾਈਵੇਟ ਹੋਵੇ ਤਾਂ ਖਰਚਾ ਸਾਰਾ ਆਪਣਾ ਹੁੰਦਾ, ਪਰ ਜੇ ਸਕੂਲ ਵੱਲੋਂ ਹੁੰਦਾ ਤਾਂ ਫਿਰ।
ਨਹੀਂ, ਫਿਰ ਜੇ ਟ੍ਰੇਨਿੰਗ ਇਹਨਾਂ ਨੇ ਜਿਹੜੀ ਦਿੱਤੀ ਹੋਊਗੀ, ਉਹਦਾ ਤੁਹਾਨੂੰ ਫਿਰ ਗਵਰਨਮੈਂਟ ਨੇ ਆਪਣੇ ਤੌਰ ਤੇ ਦਿੱਤੀ ਜਾਂ ਨਹੀਂ?
ਨਹੀਂ।
ਸਕੂਲ ਵੱਲੋਂ?
ਨਹੀਂ, ਸਕੂਲ ਵਾਲੇ ਹੁੰਦੀ ਫ੍ਰੀ ਆਫ।
ਟ੍ਰੇਨਿੰਗ ਉਹ ਫ੍ਰੀ ਆਫ ਕਾਸਟ ਚੱਲਦੀ ਰਹੀ?
ਹਾਂਜੀ।
ਗਵਰਨਮੈਂਟ ਨੇ ਸਪੋਰਟ ਇਹ ਕੀਤੀ ਵੀ ਤੁਹਾਨੂੰ ਜੇ ਬੱਚਿਆਂ ਨੂੰ ਗਾਂਹ ਲੈ ਕੇ ਜਾਣਾ ਉਹਨਾਂ ਨੇ ਅਪਾਇੰਟਮੈਂਟਸ ਫਿਰ ਲਿੱਤੀਆਂ ਹੋਣੀਆਂ ਪਹਿਲਾਂ ਉਹਨਾਂ ਨੇ?
ਹਾਂਜੀ। ਹਾਂਜੀ।
ਕਿਹੜੇ ਕਿਹੜੇ ਬੱਚੇ ਅਸੀਂ ਵਿੱਚੋਂ ਸਿਲੈਕਟ ਕਰਨੇ ਆ?
ਹਾਂਜੀ, ਇਹ 2 ਮਹੀਨੇ ਪਹਿਲੇ ਦੱਸਤਾ ਸੀ ਉਹਨੂੰ।
ਅੱਛਾ।
ਸਾਨੂੰ ਜੁਲਾਈ 'ਚ ਹੀ ਪਤਾ ਲੱਗ, ਜੂਨ 'ਚ ਹੀ ਪਤਾ ਲੱਗ ਗਿਆ ਸੀ।
ਇਹਦੇ ਚ ਜੂਨੀਅਰ, ਸਬ ਜੂਨੀਅਰ ਜਾਂ ਉਹ ਨਹੀਂ ਹੁੰਦੇ?
ਹਾਂਜੀ।
ਇਸ ਤੋਂ ਬਾਅਦ?
ਇਸ ਤੋਂ ਬਾਅਦ ਫਿਰ ਜੂਨੀਅਰ ਚੱਲ ਜਾਂਦਾ ਨੈਕਸਟ ਈਅਰ।
ਇਹਨੇ ਜਨਵਰੀ 30 ਨੂੰ ਹੋ ਜਾਣਾ ਨਾ।
ਕੈਡਿਟ ਵੀ ਸਬ ਜੂਨੀਅਰ ਹੋ ਗਈ।
ਹਾਂਜੀ।
ਵੇਟ ਕੈਟਾਗਰੀਜ਼ ਜਿਹੜੀਆਂ ਹੁੰਦੀਆਂ ਇਹ ਉੱਪਰਲੀਆਂ ਕੈਡਿਟ ਦੀ ਔਰ ਦੂਸਰੀ, ਇਹ ਦੋਨਾਂ ਦੀ ਵੱਖਰੀਆਂ ਵੱਖਰੀਆਂ?
ਨਹੀਂ, ਸੇਮ ਹੀ ਹੁੰਦੀ ਵੇਟ ਕੈਟਾਗਰੀ।
ਕਿਹੜੇ ਕਿਹੜੇ ਖੇਡਦੇ ਹੋ?
ਮੈਂ -52।
ਬੈਂਟਮ, ਫੈਦਰ, ਲਾਈਟ weight ਚ?
ਬਾਅਦ 'ਚ ਹਾਂ, ਮੈਂ ਕਿਹਾ ਗੇਮ ਬਾਅਦ ਚ ਗੇਨ ਕੀਤਾ ਵਾ।
62 ਕਿਲੋ। 62 ਕਿਲੋ ਵਾਲੇ ਵੀ ਖੇਡਦੇ ਸੀ।
ਨਕੋਦਰ ਦੀਆਂ ਲੜਕੀਆਂ ਸਟੈਪ ਬਾਈ ਸਟੈਪ ਅੱਗੇ ਜਾ ਰਹੀਆਂ। ਮੈਂ ਅੱਗੇ ਵੀ ਵੀਡੀਓ ਕੀਤੀ ਸੀ। ਅੱਜ ਸ੍ਰੀ ਸੁਸ਼ੀਲ ਰਿੰਕੂ ਜੀ, ਸਾਬਕਾ ਐਮਪੀ, ਜਿਹੜੇ ਬੀਜੇਪੀ ਟੀਮ ਦੇ ਨਾਲ ਪੂਰੇ ਇੱਥੇ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਤੇ।
ਮਿਹਰਬਾਨੀ, ਬਹੁਤ ਬਹੁਤ ਧੰਨਵਾਦ।
ਸਾਰਾ ਹੀ ਘਰ ਹੈ ਉਹ ਬੇਟੀ ਨੇ, ਨਕੋਦਰ ਦੀ ਧੀ ਨੇ ਇੱਕ ਨਾਂ ਰੋਸ਼ਨ ਕੀਤਾ ਨਕੋਦਰ ਸ਼ਹਿਰ ਦਾ, ਪੀਰਾਂ ਫਕੀਰਾਂ ਦੀ ਧਰਤੀ ਹੈ ਨਕੋਦਰ।
ਦੇਖੋ, ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਜਲੰਧਰ ਦੀ ਬੇਟੀ ਵਿਰੋਨਿਕਾ ਬਸਰਾ, ਜਿਹੜੇ ਕਿ ਹਜੇ 9th class ਦੇ ਵਿੱਚ ਪੜ੍ਹਦੀ ਹੈ ਬੱਚੀ, ਔਰ ਇਸੇ ਉਮਰ ਦੇ ਵਿੱਚ ਸਕੂਲਿੰਗ ਦੇ ਵਿੱਚ ਹੀ ਅੱਜ ਜਿਹੜੀ ਕੁਰੈਸ਼ ਗੇਮ ਹੈ, ਅੱਜ ਜਿਹੜੀ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋਈ ਹੈ, ਜਿਹਦੇ ਵਿੱਚ ਸਾਊਥ ਕੋਰੀਆ ਦੇ ਵਿੱਚ ਬੱਚੀ ਨੇ ਥਰਡ ਪੋਜੀਸ਼ਨ ਹੈ ਜਿਹੜੀ ਉਹ ਉੱਥੇ ਹਾਸਲ ਕੀਤੀ ਹੈ। ਮੈਂ ਸਮਝਦਾ ਕਿ ਜਿੱਥੇ ਸਕੂਲ ਦਾ ਨਾਮ, ਇਹਨਾਂ ਦੇ ਕੋਚਿਸ ਸਾਹਿਬਾਨ, ਉਹਨਾਂ ਦਾ ਨਾਮ ਉੱਚਾ ਕੀਤਾ, ਉਹਦੇ ਨਾਲ ਹੀ ਨਾਲ ਪਰਿਵਾਰ ਦਾ ਔਰ ਸਾਡੇ ਨਕੋਦਰ ਦਾ ਔਰ ਜਲੰਧਰ ਦਾ ਨਾਮ ਵੀ ਹੈ ਜਿਹੜਾ ਬੱਚੀ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਰੋਸ਼ਨ ਕੀਤਾ। ਸੋ ਅੱਜ ਸਾਡੀ ਸਾਰੀ ਭਾਰਤੀ ਜਨਤਾ ਪਾਰਟੀ ਦੀ ਟੀਮ, ਮਨੀਸ਼ ਜੀ, ਆਪਣੇ ਬਜਾਜ ਸਾਹਿਬ ਔਰ ਸਾਰੇ ਸਾਥੀ ਅੱਜ ਬੇਟੀ ਦੀ ਹੌਸਲਾ ਅਫਜ਼ਾਈ ਦੇ ਲਈ ਔਰ ਪਰਿਵਾਰ ਨੂੰ ਵਧਾਈ ਦੇਣ ਦੇ ਲਈ ਅੱਜ ਅਸੀਂ ਬਸਰਾ ਪਰਿਵਾਰ ਦੇ ਘਰ ਅਸੀਂ ਆਏ ਹਾਂ। ਇਹ ਪਰਿਵਾਰ ਆ ਜਿਹੜਾ ਆਲਰੇਡੀ ਸਮਾਜ ਦੇ ਵਿੱਚ ਸੇਵਾਵਾਂ ਨਿਭਾ ਰਿਹਾ। ਬਤੌਰ ਕਾਉਂਸਲਰ ਪਰਿਵਾਰ ਨੇ ਕਾਫੀ ਲੰਮੀਆਂ ਸੇਵਾਵਾਂ ਨਕੋਦਰ ਸ਼ਹਿਰ ਨੂੰ ਦਿੱਤੀਆਂ। ਸੋ ਪਰਮਾਤਮਾ ਕਿਰਪਾ ਕਰੇ, ਬੱਚੀ ਵਰੋਨਿਕਾ ਹੋਰ ਤਰੱਕੀ ਕਰੇ ਔਰ ਸਾਡੇ ਪੰਜਾਬ ਦਾ, ਸਾਡੇ ਸ਼ਹਿਰ ਦਾ ਨਾਮ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸੇ ਤਰ੍ਹਾਂ ਰੋਸ਼ਨ ਕਰੇ, ਇਸ ਗੱਲ ਦੀ ਕਾਮਨਾ ਕਰਦੇ ਔਰ ਵਧਾਈ ਦੇਣ ਲਈ ਅੱਜ ਪਹੁੰਚੇ।
ਸਰ, ਇਸ ਬੇਟੀ ਲਈ ਕੁਝ ਆਪਣੇ ਬੀਜੇਪੀ ਦੇ ਤੌਰ ਤੇ ਕੁਝ ਅੱਗੇ ਜਾਣ ਲਈ, ਵਧਣ ਲਈ ਇਹਨਾਂ ਦੀ ਤਾਂ ਸਰਕਾਰ, ਆਪਣੀ ਸਰਕਾਰ ਵੱਲੋਂ ਕੁਝ ਕਰੇਗੀ?
ਦੇਖੋ, ਪੂਰੀ ਮਦਦ ਕਰੇਗੀ। ਹਰੇ ਬੱਚੀ ਇਨੀਸ਼ੀਅਲ ਸਟੇਜ ਤੇ ਹੈ ਔਰ ਆਉਣ ਵਾਲੇ ਸਮੇਂ 'ਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਸਰਕਾਰ ਵੱਲੋਂ, ਕੇਂਦਰ ਵੱਲੋਂ ਜੋ ਵੀ ਮਦਦ ਹੋਏਗੀ, ਕਿਉਂਕਿ ਹਜੇ ਸਕੂਲਿੰਗ ਦੇ ਵਿੱਚ ਹੈ ਬੱਚੀ, ਸਕੂਲ ਵੱਲੋਂ ਖੇਲ ਰਹੀ ਹੈ ਔਰ ਮੈਂ ਸਮਝਦਾ ਕਿ ਹਜੇ ਇਹ ਜਿਹੜੀ ਗੇਮ ਹੈ ਇਹ ਹਜੇ ਸ਼ਾਇਦ ਮੈਨੂੰ ਇਸ ਗੱਲ ਦਾ ਪੂਰਾ ਗਿਆਨ ਵੀ ਨਹੀਂ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਇਹ ਮਾਨਤਾ ਪ੍ਰਾਪਤ ਹੈ ਕਿ ਨਹੀਂ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਗੇਮਸ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਸ਼ੁਰੂ ਹੋਈਆਂ ਸੀ, ਜਿਨ੍ਹਾਂ ਨੂੰ ਹੌਲੀ ਹੌਲੀ ਜਿਹੜੀ ਮਾਨਤਾ ਉਹ ਪੰਜਾਬ ਦੇ ਵਿੱਚ ਵੀ ਮਿਲ ਰਹੀ ਹੈ, ਦੇਸ਼ ਦੇ ਵਿੱਚ ਵੀ ਮਿਲ ਰਹੀ ਹੈ। ਔਰ ਇਹ ਗੇਮ ਹੈ ਜਿਹੜੀ ਮੈਂ ਸਮਝਦਾ ਕਿ ਜੂਡੋ ਦੇ ਨਾਲ ਰਿਲੇਟਿਡ ਜਿਹੜੀ ਹੈ ਉਜ਼ਬੇਕਿਸਤਾਨ ਬੇਸਡ ਇਹ ਗੇਮ ਹੈ, ਜਿਹਦੇ ਵਿੱਚ ਬੱਚੀ ਨੇ ਅੱਜ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਤੀਸਰੀ ਪੋਜੀਸ਼ਨ ਹਾਸਲ ਕੀਤੀ ਹੈ। ਸੋ ਅੱਜ ਅਸੀਂ ਪਰਿਵਾਰ ਦੀ ਔਰ ਬੱਚੀ ਦੀ ਹੌਸਲਾ ਅਫਜ਼ਾਈ ਦੇ ਲਈ ਆਏ ਹਾਂ ਔਰ ਇਹਦੇ ਲਈ ਜੋ ਵੀ ਪਰਿਵਾਰ ਸਾਡੀ ਡਿਊਟੀ ਲਗਾਏਗਾ, ਉਹ ਅਸੀਂ ਪੂਰੀ ਕਰਾਂਗੇ।
ਸਰ, ਸਪੋਰਟਸਮੈਨ ਰਹੇ ਹੋ ਤੁਸੀਂ ਵੀ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਇੱਥੇ ਤੱਕ ਪਹੁੰਚਣ ਦੇ ਲਈ?
ਦੇਖੋ, ਗੱਲ ਹੈ ਕਿ ਕਿਸੇ ਵੀ ਮੁਕਾਮ ਤੇ ਪਹੁੰਚਣ ਲਈ ਮਿਹਨਤ ਤਾਂ ਕਰਨੀ ਪੈਂਦੀ ਹੈ। ਇਹਦੇ ਲਈ ਮੈਂ ਸਮਝਦਾ ਕਿ ਇੱਕ ਤਪੱਸਿਆ ਦੇ ਬਰਾਬਰ ਹੈ weight maintain ਕਰਨਾ ਔਰ weight category ਦੇ ਵਿੱਚ ਤੁਸੀਂ ਉਸੇ weight category ਦੇ ਵਿੱਚ ਖੇਲਣਾ ਔਰ ਪ੍ਰੈਕਟਿਸ ਕਰਨੀ ਲਗਾਤਾਰ, ਸਟੈਮਿਨਾ ਮੇਨਟੇਨ ਕਰਨਾ, ਸੋ ਇੱਕ ਬੜੀ ਮਿਹਨਤ ਔਰ ਤਪੱਸਿਆ ਵਾਲਾ ਕੰਮ ਹੈ। ਸੋ ਬੱਚੀ ਦੇ ਉਜਵਲ ਭਵਿੱਖ ਦੀ ਹੈ ਜਿਹੜੀ ਅਸੀਂ ਸਾਰੇ ਕਾਮਨਾ ਕਰਦੇ।
ਸ਼ੁਕਰੀਆ ਜੀ। ਬੇਟੇ, ਅੱਜ ਸੁਸ਼ੀਲ ਰਿੰਕੂ ਜੀ, ਸਾਬਕਾ ਐਮਪੀ, ਅੱਜ ਤੁਹਾਡੇ ਘਰ ਪਹੁੰਚੇ ਨੇ, ਲਗਾਤਾਰ ਵਧਾਈਆਂ ਦਾ ਦੌਰ ਚੱਲ ਰਿਹਾ ਵਾ, ਅੱਜ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਵਧੀਆ ਲੱਗਦਾ ਜਦੋਂ ਸਾਰੇ ਇੱਦਾਂ ਆਉਂਦੇ ਆ ਤੇ ਵਧੀਆ ਫੀਲ ਆਉਂਦੀ ਆ।
ਇੱਕ ਸਪੋਰਟਸਮੈਨ ਰਹੇ ਨੇ, ਬੜੀ ਤੁਹਾਡੀ ਹੈਲਪ ਕਰ ਸਕਦੇ ਨੇ ਅੱਗੇ ਜਾ ਕੇ, ਕਿਉਂਕਿ ਬੀਜੇਪੀ ਬਹੁਤ ਸਾਰਾ ਬੀਜੇਪੀ ਦਾ ਇਕੱਠ ਹੁੰਦਾ ਜਾ ਰਿਹਾ ਵਾ, ਕਿਉਂਕਿ ਕੇਂਦਰ ਵਿੱਚ ਵੀ ਬੀਜੇਪੀ ਦੀ ਸਰਕਾਰ ਆ। ਸੁਸ਼ੀਲ ਰਿੰਕੂ ਜੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਣਗੇ।
ਜੀ, ਕੀ ਸੋਚਿਆ ਭਵਿੱਖ ਦੇ ਬਾਰੇ ਤੁਸੀਂ? ਮੈਂ ਅੱਗੇ ਵੀ ਕੁਐਸਚਨ ਕੀਤਾ ਸੀ ਤੁਹਾਨੂੰ।
ਫਿਊਚਰ ਨੂੰ ਲੈ ਕੇ।
ਫਿਊਚਰ ਨੂੰ ਲੈ ਕੇ।
ਹਾਂਜੀ, ਫਿਊਚਰ 'ਚ ਤਾਂ ਇਹੀ ਗੋਲ ਆ, ਅੱਗੇ ਗੋਲਡ ਮੈਡਲ ਲੈਣਾ ਤੇ ਸਪੋਰਟਸ 'ਚ ਹੀ ਅੱਗੇ ਜਾਣਾ।
ਸਪੋਰਟਸ 'ਚ ਜੀ ਜੀ।
ਕਰੀਅਰ ਬਣਾਉਣਾ, ਹਾਂਜੀ।
ਅੱਜ ਕੱਲ੍ਹ ਦੀਆਂ ਜਿਹੜੀਆਂ ਬੇਟੀਆਂ ਆ, ਪੜ੍ਹਦੀਆਂ ਬਹੁਤ ਆ, ਨਕੋਦਰ ਦੀਆਂ ਵੀ ਲੜਕੀਆਂ, ਮੈਂ ਤੁਹਾਨੂੰ ਪਹਿਲਾਂ ਵੀ ਕੀਤਾ ਸੀ, ਜੱਜ ਬਣ ਚੁੱਕੀਆਂ ਆ।
ਹਾਂਜੀ।
ਕੀ ਕਹਿਣਾ ਚਾਹੋਗੇ ਲੜਕੀਆਂ ਨੂੰ ਜਿਹੜੀਆਂ ਅੱਜ ਦੀਆਂ?
ਗਰਲਸ ਨੂੰ ਲਾਈਕ ਜਿਹ 'ਚ ਉਹਨਾਂ ਨੂੰ ਇੰਟਰਸਟ ਆ, ਉਹ ਚੀਜ਼ ਕਰਨੀ ਚਾਹੀਦੀ ਆ। ਸਾਰੀਆਂ ਕੁੜੀਆਂ ਜੋ ਸੋਚਦੀਆਂ ਉਹ ਕਰ ਸਕਦੀਆਂ ਆ।
ਬਿਲਕੁਲ।
ਹਾਂਜੀ।
ਤੁਸੀਂ ਮਿਹਨਤ ਕੀਤੀ ਤੇ ਅੱਜ ਇਸ ਲੈਵਲ ਤੇ ਪਹੁੰਚੇ ਹੋ।
ਕਹਿ ਸਕਦੇ ਹਾਂ ਕਿ ਜਜ਼ਬਾ ਹੋਣਾ ਚਾਹੀਦਾ।
ਹਾਂਜੀ।
ਜਜ਼ਬਾ ਹੋਣਾ ਚਾਹੀਦਾ। ਤੇ ਉਮੀਦ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸੋਨੇ ਦਾ ਤਗਮਾ ਵੀ ਲੈ ਕੇ ਆਓਗੇ।
ਹਾਂਜੀ।
ਬਿਲਕੁਲ। ਚਿਹਰੇ ਤੇ ਮੁਸਕਰਾਹਟ ਆ।
ਜੀ।
ਸਰ, ਇਹਨਾਂ ਦੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਅੱਜ ਅਸੀਂ ਬੜੇ ਭਾਗਾਂ ਵਾਲਾ ਦਿਨ ਹੈ ਕਿ ਸਾਡੇ ਨਾਲ ਸਾਡੇ ਐਮਪੀ ਸਾਹਿਬ ਸ਼੍ਰੀ ਸੁਸ਼ੀਲ ਰਿੰਕੂ ਜੀ ਖਾਸ ਤੌਰ ਤੇ ਬੱਚੀ ਨੂੰ ਅੱਜ ਵਧਾਈ ਦੇਣ ਲਈ ਪਹੁੰਚੇ, ਜਿਹੜੇ ਬਸਰਾ ਪਰਿਵਾਰ ਨੂੰ ਬਿਲੋਂਗ ਕਰਦੀ ਹੈ। ਔਰ ਆਲਰੇਡੀ ਸੁਸ਼ੀਲ ਭਾਜੀ ਨੇ ਸਾਰਾ ਹੀ ਦੱਸਿਆ ਕਿ ਬਸਰਾ ਪਰਿਵਾਰ ਪਹਿਲਾਂ ਹੀ ਇੱਕ ਸਮਾਜ ਸੇਵੀ ਦੇ ਰੂਪ ਦੇ ਵਿੱਚ ਸਮਾਜਿਕ ਤੌਰ ਤੇ ਪੂਰਾ ਵਿਚਰਦਾ ਪਿਆ। ਇਹ ਇਹਨਾਂ ਤੋਂ ਨਹੀਂ, ਇਹਨਾਂ ਦੇ ਡੈਡੀ ਫਾਦਰ ਸਾਹਿਬ ਤੋਂ ਵੀ ਚੱਲਦੀ ਆ ਰਹੀ ਹੈ ਕਹਾਣੀ।
ਜੀ।
ਸੋ ਅੱਜ ਸਾਰੇ ਬੜੇ ਨਕੋਦਰ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਨਕੋਦਰ ਇੱਕ ਛੋਟਾ ਜਿਹਾ ਟਾਊਨ ਹੁੰਦੇ ਹੋਏ ਔਰ ਇਸ ਵੇਲੇ ਪੂਰਾ ਸੁਰਖੀਆਂ 'ਚ ਬਣਿਆ ਹੋਇਆ ਕਿ ਇਹਦਾ ਨਾਮ ਜਿਹੜਾ ਇਸ ਬੱਚੀ ਨੇ ਇੰਡੀਆ ਦੇ ਲੈਵਲ ਦੇ ਉੱਤੇ ਚਮਕਾਇਆ ਔਰ ਇਹਦੇ ਵਿੱਚ ਬ੍ਰੋਂਜ਼ ਮੈਡਲ ਲੈ ਕੇ ਆਇਆ। ਔਰ ਅਸੀਂ ਇਸ ਬੱਚੀ ਤੋਂ ਕਾਮਨਾ ਕਰਦੇ ਹਾਂ ਕਿ ਪ੍ਰਮਾਤਮਾ ਇਹਨੂੰ ਇੰਨੀ ਤੰਦਰੁਸਤੀ ਦੇ ਕਿ ਅਗਲਾ ਇਹ ਜਿਹੜਾ ਗੋਲਡ ਬ੍ਰੋਂਜ਼ ਵਾਲਾ ਕੰਮ ਹੈ, ਗੋਲਡ ਦੇ ਵਿੱਚ ਕਨਵਰਟ ਹੋਵੇ, ਤਾਂ ਕਿ ਜਿਹੜੀ ਵੀ ਸਾਡੇ ਸੁਸ਼ੀਲ ਭਾਈ ਨੇ ਜਿੱਦਾਂ ਦੱਸਿਆ ਕਿ ਸਰਕਾਰ ਵੱਲੋਂ ਕੋਈ ਵੀ ਹੈਲਪ ਦੀ ਲੋੜ ਪਏਗੀ, ਅਸੀਂ ਸਾਰੀ ਸਮੁੱਚੀ ਲੀਡਰਸ਼ਿਪ ਨਕੋਦਰ ਦੀ ਟੀਮ ਤੋਂ ਲੈ ਕੇ ਐਮਪੀ ਲੈਵਲ ਤੱਕ ਦੀ ਸਾਰੀ ਟੀਮ ਇਹਨਾਂ ਦੇ ਨਾਲ ਖੜੇ ਹਾਂ ਔਰ ਅੱਗੇ ਇਹਨਾਂ ਦਾ ਸਹਿਯੋਗ ਕਰਾਂਗੇ।
ਮਨੀਸ਼ ਜੀ, ਸੁਸ਼ੀਲ ਰਿੰਕੂ ਜੀ ਆਏ ਆ, ਇਹਦੇ ਨਾਲ ਬੱਚੀ ਦਾ ਹੌਸਲਾ ਹੋਰ ਵਧੇਗਾ?
ਇਹਦੇ 'ਚ ਦੇਖੋ ਦੋ ਚੀਜ਼ਾਂ ਹੈ ਜੀ। ਇੱਕ ਤਾਂ ਬੀਇੰਗ ਐਡੇ ਵੱਡੇ ਪੋਲੀਟੀਸ਼ੀਅਨ ਦਾ ਆਣਾ, ਉਹ ਇੱਕ ਹੌਸਲਾ ਵਧਾਉਂਦਾ, ਔਰ ਦੂਸਰਾ ਜਿਹੜਾ ਸਭ ਤੋਂ ਉੱਪਰਲੀ ਗੱਲ ਹੈ ਕਿ ਉਹ ਆਪ ਖੁਦ ਇੱਕ ਐਥਲੀਟ ਰਹੇ ਹੈ।
ਜੀ, ਬਿਲਕੁਲ ਜੀ।
ਤੇ ਜੇ ਬੀਇੰਗ ਐਥਲੀਟ, ਐਥਲੀਟ ਨੂੰ ਪੂਰੀ ਤਰ੍ਹਾਂ ਉਹਦੀ ਭਾਵਨਾ ਨੂੰ, ਉਹਦੀ ਮਿਹਨਤ ਨੂੰ ਸਮਝ ਸਕਦਾ।
ਇੱਕ
ਤੇ ਐਥਲੀਟ ਹੀ ਇਸ ਚੀਜ਼ ਨੂੰ, ਐਥਲੀਟ ਜਾਂ ਸਪੋਰਟਸ ਪਰਸਨ ਆਪਾਂ ਕਹਿੰਦੇ ਦੋਨੋਂ ਇੱਕੋ ਚੀਜ਼ ਆ, ਐਥਲੀਟ ਸਪੋਰਟਸ ਪਰਸਨ ਹੀ ਇਸ ਚੀਜ਼ ਨੂੰ ਪੂਰੀ ਤਰ੍ਹਾਂ ਉਹਦੀ ਭਾਵਨਾ ਨੂੰ, ਉਹਦੀ ਮਿਹਨਤ ਨੂੰ ਪੂਰਾ ਸਮਝ ਕੇ ਉਹਨਾਂ ਨੇ ਦੱਸਿਆ ਵੀ ਤੁਸੀਂ ਜਿੱਦਾਂ ਇਹਨੂੰ ਆਪਣਾ ਸਟੈਮਿਨਾ ਵੀ ਬਰਕਰਾਰ ਰੱਖਣਾ ਪੈਂਦਾ, ਸਾਰਾ ਉਹਨਾਂ ਨੂੰ ਵੀ ਪਤਾ, ਉੱਦਾਂ ਦੀ ਉਹਨਾਂ ਨੇ ਇਹਨੂੰ ਮੋਟੀਵੇਸ਼ਨ ਦਿੱਤੀ ਹੈ ਬੱਚੀ ਨੂੰ। ਸੋ ਅਸੀਂ ਕਾਮਨਾ ਕਰਦੇ ਹਾਂ ਕਿ ਇਸ ਬੱਚੀ ਲਈ ਕਿ ਪ੍ਰਮਾਤਮਾ ਇਹਨੂੰ ਹੋਰ ਤੰਦਰੁਸਤੀ ਦੇ, ਇਸ ਪਰਿਵਾਰ ਨੂੰ ਬਹੁਤ ਇੰਨਾ ਸਮਰਥ ਕਰੇ ਕਿ ਇਸ ਲਈ ਇਹਦਾ ਸਪੋਰਟਿੰਗ ਹੈਂਡ ਬਣ ਕੇ ਇਹਦੇ ਨਾਲ ਅੱਗੇ ਚੱਲਣ।
ਸ਼ੁਕਰੀਆ।
ਬਹੁਤ ਸ਼ੁਕਰੀਆ ਜੀ।
ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਇਸ ਮੌਕੇ ਤੇ?
ਬਹੁਤ ਬਹੁਤ ਮੁਬਾਰਕਾਂ ਪਰਿਵਾਰ ਨੂੰ, ਨਕੋਦਰ ਸ਼ਹਿਰ ਨੂੰ, ਪੂਰੇ ਪੰਜਾਬ ਨੂੰ। ਅੱਜ ਬਹੁਤ ਮਾਣ ਵਾਲੀ ਗੱਲ ਆ ਕਿ ਸਾਡੀ ਨਕੋਦਰ ਦੀ ਇੱਕ ਬੱਚੀ ਨੇ ਇੰਨੀ ਉਚਾਈ ਤੇ ਜਾ ਕੇ ਪਰਿਵਾਰ ਦਾ ਤੇ ਸਾਰੇ ਦੇਸ਼ ਵਾਸੀਆਂ ਦਾ ਨਾਮ ਰੋਸ਼ਨ ਕੀਤਾ। ਸਭ ਨੂੰ ਬਹੁਤ ਬਹੁਤ ਵਧਾਈ ਆ। ਬੱਚੀ ਦੇ ਨਾਲ ਨਾਲ ਇੱਕ ਪੇਰੈਂਟਸ ਦੀ ਵੀ ਇਹ ਇੱਕ ਕਹਿੰਦੇ ਨਾ ਪ੍ਰਤੀਗਿਆ ਹੁੰਦੀ ਆ ਬੱਚੇ ਨੂੰ ਕਿਸ ਤਰ੍ਹਾਂ ਅੱਗੇ ਲਿਆਉਣਾ। ਅੱਜ ਬੱਚਿਆਂ ਲਈ ਮਾਂ-ਬਾਪ, ਬੱਚੇ ਅੱਗੇ ਨਿਕਲਣ ਮਾਂ-ਬਾਪ ਲਈ ਇਸ ਤੋਂ ਵੱਡੀ ਹੋਰ ਕੋਈ ਮਾਣ ਵਾਲੀ ਗੱਲ ਨਹੀਂ ਹੋ ਸਕਦੀ। ਬਹੁਤ ਬਹੁਤ ਵਧਾਈ ਆ ਸਾਰੇ ਪਰਿਵਾਰ ਨੂੰ, ਸਾਰੇ ਨਕੋਦਰ ਵਾਸੀਆਂ ਨੂੰ।
ਸੁਸ਼ੀਲ ਰਿੰਕੂ ਜੀ ਅੱਜ ਪਹੁੰਚੇ ਆ, ਵਿਸ਼ੇਸ਼ ਤੌਰ ਤੇ ਅੱਜ ਪਹੁੰਚੇ, ਲੈ ਕੇ ਆਏ ਹੋ ਨਾਲ ਉਹਨਾਂ ਨੂੰ ਇਸ ਬੱਚੀ ਦਾ ਹੌਸਲਾ ਵਧਾਉਣ ਦੇ ਲਈ।
ਦੇਖੋ, ਬੱਚੀ ਦਾ ਹੌਸਲਾ ਵਧੇਗਾ। ਬੱਚੀ ਦਾ ਗੋਲਡ ਮੈਡਲ ਤੇ ਇੱਕ ਵਿਜ਼ਨ ਆ।
ਜੀ।
ਬੱਚੀ ਨੂੰ ਆਪਾਂ ਹੌਸਲਾ ਵਧਾਵਾਂਗੇ ਤੇ ਬੱਚੀ ਆਪਣੇ ਗੋਲ ਦੇ ਵਿੱਚ ਕਾਮਯਾਬ ਹੋ ਸਕੇਗੀ। ਇਹ ਨਾ ਇਸੇ ਕਰਕੇ ਅਸੀਂ ਰਿੰਕੂ ਭਾਈ ਦੇ ਨਾਲ 3-4 ਦਿਨ ਤੋਂ ਟਾਈ ਅਪ ਦੇ ਵਿੱਚ ਸੀਗੇ। ਮੈਂ ਕਿਹਾ ਭਾਈ ਆਪਾਂ ਜਾ ਕੇ ਜ਼ਰੂਰ ਆਉਣਾ ਹੈ।
ਲੈ ਕੇ ਆਉਣਾ ਜ਼ਰੂਰ ਲੈ ਕੇ ਆਉਣਾ।
ਇੱਕ ਮਿੰਟ, ਇੱਧਰ ਕਰ ਸਰ।
ਅੱਜ ਮਹਿਸੂਸ ਕਰ ਰਹੇ ਹੋ, ਕਿਉਂਕਿ ਲਗਾਤਾਰ ਵਧਾਈਆਂ ਦੇ ਦੌਰ ਚੱਲ ਰਹੇ ਨੇ, ਅੱਜ ਐਮਪੀ, ਸਾਬਕਾ ਐਮਪੀ ਸਾਹਿਬ ਤੁਹਾਡੇ ਘਰ ਪਹੁੰਚੇ ਨੇ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਫੀਲ ਹੋ ਰਿਹਾ ਜੀ। ਮੈਂ ਸਪੈਸ਼ਲ thank ਕਰਦਾ ਰਿੰਕੂ ਸਰ ਦਾ, ਮਨੀਸ਼ ਧੀਰ ਜੀ ਦਾ, ਅਜੇ ਬਜਾਜ ਜੀ ਦਾ, ਜੋ ਮੇਰੀ ਬੇਟੀ ਨੂੰ ਐਪਰੀਸ਼ੀਏਟ ਕਰਨ ਆਏ ਆ, ਆਸ਼ੀਰਵਾਦ ਦੇਣ ਆਏ ਆ। ਜੋ ਇਹ ਮੈਡਲ ਮੇਰੀ ਬੇਟੀ ਨੇ ਜਿੱਤਿਆ ਹੈ, ਮੈਂ ਡੈਡੀਕੇਟ ਕਰਦਾ ਆਪਣੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ।
ਨਕੋਦਰ ਦਾ ਨਾਂ ਹੀ ਨਹੀਂ, ਇਹਨੇ ਪੂਰੇ ਭਾਰਤ ਦਾ ਨਾਂ, ਇੰਡੀਆ ਦਾ ਨਾਂ ਕਹਾਂਗੇ ਚਮਕਾਇਆ, ਜਲੰਧਰ ਦਾ ਨਾਮ ਹੀ ਨਾਲ ਨਾਲ ਚਮਕਾਇਆ, ਕਿਉਂਕਿ ਜਲੰਧਰ ਤੋਂ ਬਹੁਤ ਸਾਰੇ ਆ ਰਹੇ ਨੇ ਵਧਾਈਆਂ ਦੇਣ ਤੇ।
ਹਾਂਜੀ, ਬਿਲਕੁਲ ਜੀ, ਬਹੁਤ ਵਧਾਈਆਂ ਦੇ ਸੰਦੇਸ਼ ਆ ਰਹੇ ਆ। ਮੈਂ ਸਾਰੇ ਸ਼ਹਿਰ ਵਾਸੀਆਂ ਦਾ ਇੱਕ ਵਾਰ ਫਿਰ ਦੁਬਾਰਾ ਧੰਨਵਾਦ ਕਰਦਾ।
ਬਹੁਤ ਬਹੁਤ ਸ਼ੁਕਰੀਆ ਜੀ। ਨਾਮ ਆ ਜੀ ਤੁਹਾਡਾ?
ਮੇਰਾ ਨਾਮ ਗੌਤਮ ਆ।
ਗੌਤਮ। ਅੱਜ ਬੜੀ ਵਧੀਆ ਡਰੈਸ ਪਾਈ, ਕੀ ਗੱਲ ਹੈ?
ਕਰਾਟੇ ਜਾਣਾ ਸੀ।
ਕਰਾਟੇ 'ਚ ਜਾਣਾ? ਕਿਹੜੀ ਕਲਾਸ ਕਿਹੜੀ ਹੈ?
Second ਏ।
ਸੈਕਿੰਡ। ਕੌਣ ਸਾ, ਕਿਹੜਾ ਸਕੂਲ ਹੈ?
State public.
State public. ਇਹ ਕਰਾਟੇ ਸਿੱਖੇ ਆ ਕਿ ਹਾਲੇ ਸਿੱਖਣੇ ਆਪਾਂ?
ਸਿੱਖੇ ਆ।
ਸਿੱਖੇ ਆ? ਕਿੰਨੇ ਕੁ?
ਬਹੁਤ।
ਬਹੁਤ ਸਿੱਖੇ ਆ, ਵਾਹ ਜੀ ਵਾਹ। ਜੇ ਕੋਈ ਬਾਹਰ ਕੋਈ ਇਦਾਂ ਦੀ ਕੋਈ ਕਾਂਡ ਹੋ ਜਾਂਦਾ ਮੰਨ ਲਓ, ਤੇ ਮੁਕਾਬਲਾ ਕਰੋਗੇ ਪੂਰਾ ਉਹਨਾਂ ਦਾ?
ਹਾਂਜੀ।
ਕਰ ਸਕਦੇ ਆ?
ਆਪਣੇ ਦੀਦੀ ਵਾਂਗੂ ਆਪਣਾ ਨਾਮ ਰੋਸ਼ਨ ਕਰਨਾ, ਠੀਕ ਹੈ?
ਦੀਦੀਆਂ ਕਰੋਗੇ ਨਾ ਨਾਮ ਰੋਸ਼ਨ? ਦੀਦੀ ਨੇ ਦੇਖ ਲਓ ਇਹ ਮੈਡਲ ਪਾਇਆ, ਮੈਡਲ ਮਿਲਿਆ ਉਹਨਾਂ ਨੂੰ।
ਹਾਂਜੀ।
ਤੁਹਾਨੂੰ ਵੀ ਮੈਡਲ ਮਿਲੇਗਾ, ਇਹ ਉਮੀਦ ਹੈ। ਵਾਹ ਜੀ ਵਾਹ, ਇਹ ਕਲੈਪਿੰਗ ਕਰ ਦਿਓ ਜੀ ਇਸ ਬੱਚੇ ਦੇ। ਵਾਹ ਜੀ, ਸ਼ੁਕਰੀਆ ਜੀ। ਤਾਂ ਤਸਵੀਰਾਂ
ਸਰ ਜੀ, ਕਰਾਓ ਮਿੱਠਾ ਮੂੰਹ।
ਤਾਂ ਬਸ ਫੋਟੋ ਹੀ ਕਰਾਣੀ।
ਨੂੰ ਪਤਾ ਹੁੰਦਾ ਜੀ ਵੀ ਇਹ ਨਹੀਂ ਕੰਮ ਕਰਨਾ ਜੀ।
ਮਨੀਸ਼ ਸਰ ਆ ਜਾਓ।
ਨਹੀਂ, ਹੁਣ ਕੱਲ ਦੀ ਰੋਟੀ ਵੀ ਛੱਡੀ ਹੈ ਨਾ। ਹਾਂਜੀ, ਫਿਰ 52 52 52।
ਦੇਖਿਓ ਜੀ, ਯੈਸ।
ਉਦੋਂ ਦਾ ਤਾਂ ਕੋਈ ਛੱਡਿਆ ਨਹੀਂ, ਲੱਡੂ ਵੀ ਆਉਂਦੇ।
ਆ ਜਾਓ, ਫੋਟੋ।
ਵੇਟ ਕਦੋਂ ਤੇ ਕਹਿੰਦੀ ਮੰਮਾ ਵੇਟ ਫੇਰ ਹੋ ਗਿਆ।
ਬੜੀ ਵੱਡੀ ਪ੍ਰਾਊਡ ਵਾਲੀ ਗੱਲ ਹੈ ਜੀ।
ਲਗਾ ਦਿਓ ਤਾੜੀ। ਸਾਡੇ ਨਕੋਦਰ ਦੀ ਸ਼ਾਨ, ਪੰਜਾਬ ਦੀ ਸ਼ਾਨ, then national level ਤੇ ਇੰਡੀਆ ਦੀ ਸ਼ਾਨ ਸਾਹਮਣੇ ਆ। ਇੰਨਾ ਤਾਂ ਬਣਦਾ ਹੈ ਜੀ।
ਮਾੜਾ ਜਿਹਾ ਪਿੱਛੇ ਨੂੰ ਆ ਜਾਓ।
ਯੈਸ, ਦੇਖਿਓ ਜੀ।
ਸਿੱਧਾ ਬਣਾਈ ਵੀਡੀਓ ਯਾਰ, ਫੋਨ ਸਿੱਧਾ ਕਰ।
Thank you.
Sir, channel ਤੇ ਇਦਾਂ ਹੀ ਚੱਲਣੀ ਜੀ। ਮੈਂ ਤੁਹਾਨੂੰ ਵੀਡੀਓ ਸ਼ਾਰਟ ਕਰਕੇ ਇੱਕ ਭੇਜ ਦਿੰਦਾ ਉੱਦਾਂ।
ਯੈਸ, ਸਾਹਮਣੇ ਦੇਖਿਓ ਜੀ, ਲਾਗੇ ਨੂੰ ਹੋ ਜਾਓ। ਸਮਾਈਲ। ਯੈਸ। ਹਾਂਜੀ, ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਕਰੋ ਕਰੋ ਤੁਸੀਂ, ਕੋਈ ਨਹੀਂ।
ਬਾਈਟ ਸਰ ਬਾਹਰ ਕਰ ਲਈ ਬਾਈਟ?
ਸ਼ੋਟ ਇਦਾਂ ਹੀ ਕਰਦੇ ਹੋ।
ਇੱਦਾਂ ਕਰਦੇ।
ਲਓ ਸਰ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਹੀ ਰਹੇ ਹੋ ਤਸਵੀਰਾਂ, ਅਸੀਂ ਸਾਡੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਸੀਗੇ। ਸੋ ਸਮੁੱਚੀ ਭਾਜਪਾ ਟੀਮ ਵਿਰੋਨਿਕਾ ਬਸਰਾ ਜੀ ਦੇ ਘਰ, ਰਵੀ ਬਸਰਾ ਜੀ ਦੇ ਘਰ ਵਧਾਈਆਂ ਦੇਣ ਵਾਸਤੇ, ਕਿਉਂਕਿ ਬੱਚੀ ਨੇ ਉਸ ਲੈਵਲ ਤੇ ਨਾਂ ਰੌਸ਼ਨ ਕੀਤਾ ਹੈ, ਜਿੱਥੇ ਕਿ ਜਿਸ ਉਮਰ ਦੇ ਵਿੱਚ ਬੱਚਿਆਂ ਨੂੰ ਕੋਈ ਸਮਝ ਨਹੀਂ ਹੁੰਦੀ, ਲੇਕਿਨ ਅੱਜ ਕੀ ਆ ਵੀ ਬੜੇ ਫਕਰ ਦੇ ਨਾਲ ਸਾਰਾ ਦੇਸ਼ ਇਹ ਮਹਿਸੂਸ ਕਰ ਰਿਹਾ ਹੈਗਾ ਕਿ ਇਸ ਛੋਟੀ ਉਮਰ ਦੇ ਵਿੱਚ ਬੱਚੇ ਨੇ ਬਹੁਤ ਹੀ ਵੱਡੇ ਲੈਵਲ ਤੇ ਨਕੋਦਰ ਦਾ ਤੇ ਨਾਂ ਕੀਤਾ ਹੀ ਹੈਗਾ, ਨਾਲ ਜ਼ਿਲ੍ਹਾ ਜਲੰਧਰ, ਪੰਜਾਬ, then national India, ਯਾਨੀ ਕਿ ਪੂਰੇ ਭਾਰਤ ਵਰਸ਼ ਦਾ ਨਾਂ ਰੌਸ਼ਨ ਕੀਤਾ ਇੰਟਰਨੈਸ਼ਨਲ ਲੈਵਲ ਤੇ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਜੀ, thank you ਜੀ।